ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ YouTube channel ਤੇ। ਹੋਰ ਜੀ ਠੀਕ ਹੋ? ਲਓ ਜੀ, ਲੱਗਾ ਜੀ ਸਮਾਨ ਪਾਉਣਾ। ਲਓ ਜੀ, ਪਾ ਦੀ ਜੀ ਫਿਲਟਰ। ਇਹ ਕੀ ਕਰਦੇ ਹੋ?
ਇਹ ਵਿੱਚ ਛੱਡਾਂਗੇ ਨਟ ਢਿੱਲੇ ਕਰਕੇ।
ਕੀ ਛੱਡਾਂਗੇ ਵਿੱਚ?
ਆ ਪੈਪ।
ਅੱਛਾ ਜੀ, ਪੈਪ ਛੱਡਣੇ ਨੇ।
ਇਹ ਮਾਲ ਪਾਉਣ ਲੱਗੇ ਹੁਣ।
ਅੱਛਾ।
ਹਾਂ।
ਮਾਲ ਪਾਉਣ।
ਹੁਣ ਆਹ ਕਲੰਪ ਆਹ ਪੈਪ ਤੇ ਲੱਗ ਜੂਗਾ।
ਹੂੰ ਅੱਛਾ।
ਉਹ ਜਿਹੜਾ ਉੱਪਰ ਆ, ਉਹ ਫੇਰ ਖੋਲ ਕੇ ਇਹਦੇ ਲਾ ਲਾਂਗੇ ਦੂਏ ਦੇ।
ਠੀਕ ਹੈ ਜੀ।
ਆਹ ਦੇ।
ਅੱਛਾ।
ਵਿੱਚ।
ਐਂ ਕਰਦੇ ਹੋ ਫਿੱਟ ਇਹਨਾਂ ਨੂੰ?
ਆਹ ਦੇਖ, ਇਹ ਇੱਥੇ ਪੈ ਜੂ ਕੁੰਡੀ ਆਪਣੀ।
ਠੀਕ ਆ ਜੀ। ਇਹ ਵਧੀਆ ਸਿਸਟਮ ਹੈ ਤੁਹਾਡਾ।
ਬਹੁਤ ਵਧੀਆ।
ਹਾਂ।
ਉਹ ਉਹਦਾ ਰੱਸੇ ਨਾਲ ਪਾਉਂਦੇ ਨੇ, ਆਪਾਂ ਨਾ ਕਲੰਪ ਨਾਲ ਪਾਉਂਦੇ ਆ।
ਠੀਕ ਹੈ ਜੀ।
ਹਾਂ, ਰੱਸੇ ਨਾਲ ਤਾਂ
ਦੁਨੀਆ ਹੀ ਪਾਉਂਦੀ ਆ।
ਐ ਨਹੀਂ ਪਤਾ ਵੀ ਵਿੱਚ ਵਿੱਚ ਭਾਜੇ ਪਏ
ਵਜਨ ਬਹੁਤ ਹੋ ਜਾਂਦਾ।
ਹੂੰ ਅਜੇ ਤਾਂ ਕਿੰਨੇ ਪਏ ਪਏ ਨੇ।
ਰੱਸੇ ਰੁੱਸੇ ਕਿਹੜੇ ਕੰਮ ਕਰਦੇ ਨੇ?
ਨਾ।
ਨਾ ਜੀ ਨਾ।
ਰੱਸਾ ਤਾਂ ਜਮੇ ਨਹੀਂ ਕੰਮ ਕਰਦਾ।
ਅੱਗੇ ਦੋ ਸੌ ਵਾਲੇ ਹੁੰਦੇ ਸੀ ਬੋਰ, ਉਹਨਾਂ 'ਚ ਰੱਸੇ ਨਾਲ ਮਾਲ ਪੈਂਦਾ ਸੀ। ਹੁਣ ਟੈਕਨੋਲੋਜੀ ਵੱਧ ਗਈ।
ਵਧ ਗਈ।
ਹੁਣ ਕਲੰਪ ਆ ਗਏ ਜੀ। ਲਓ ਜੀ, ਫਿਰ ਛੱਡੋ।
ਆਹ ਕੀ ਕਰਦੇ ਹੋ ਜੀ?
ਇਹ ਗਲੀਆਂ ਕੱਢ ਕੇ ਤੇ ਰਿਵਟ ਲਾਵਾਂਗੇ।
ਕਿਹੜੇ ਰਿਵਟ?
ਅਰੇ ਆ ਨੇ, ਆ ਦੇ ਜੋ।
ਅੱਛਾ।
ਇਹ ਲੱਗੂਗਾ।
ਠੀਕ ਹੈ।
ਇਹ ਲੱਗਣਗੇ।
ਇਹ ਹਥੌੜੀ ਨਾਲ ਠੋਕ ਦਿਓ ਫਿਰ।
ਹਾਂ।
ਅੱਗੇ ਦੂਜੇ ਪੇਚਾਂ ਵਾਲੇ ਆਉਂਦੇ ਸੀ।
ਉਹ ਉਹ ਬੰਦ ਹੋ ਗਏ, ਉਹ ਕਾਮਯਾਬ ਨਹੀਂ ਹੈਗੇ।
ਅੱਛਾ।
ਹੂੰ।
ਇਹ ਲਾਦਾ ਜੀ ਫਿਰ ਮੈਂ ਲਾਦਾ।
ਹਾਂ ਹਾਂ, ਤੁਸੀਂ ਆ ਕੇ ਦੇਖ ਲਓ।
ਐ।
ਇਹ ਲਓ ਜੀ।
ਹਥੌੜੀ ਮਾਰਾਂ ਹਥੌੜੀ?
ਹਾਂ ਹਾਂ, ਲਾ ਕੇ ਥੋੜੀ ਇਹ ਟੁੱਟਦਾ ਨਹੀਂ।
ਅੱਛਾ।
ਹਾਂ ਹਾਂ।
ਮਜ਼ਬੂਤ ਆ।
ਹੈ, ਵਧੀਆ ਹੈ।
ਠੀਕ ਹੈ ਜੀ।
ਗਲੀ ਨਿਕਲ।
ਆਹ ਵਧੀਆ ਸਿਸਟਮ ਆ ਜਿਹੜੇ ਰਿਵਟ ਲੱਗਦੇ ਨੇ। ਹਾਂ।
ਤਿਆਰ ਹੋ ਗਿਆ ਹੁਣ।
ਛੱਡਦੇ ਜੀ ਫਿਰ ਹੁਣ। ਉਹ ਭਾਜੀ।
ਹਾਂਜੀ।
ਇੱਕ ਗੱਲ ਹੋਰ ਦੱਸੋ, ਤੁਸੀਂ ਪਾਈਪ ਜੋੜਦੇ ਹੋ, ਕਾਹਦੇ ਨਾਲ ਜੋੜਦੇ ਹੋ?
ਉਹ ਫੈਵੀਕੋਲ ਪਿਆ ਉਹ ਜੀ।
ਅੱਛਾ ਜੀ।
ਉਹ ਉਹ ਡੱਬੇ ਨੇ ਉਹ।
ਅੱਛਾ, ਆਹ ਹਾਂ ਫੈਵੀਕੋਲ। ਇਹ ਫੈਵੀਕੋਲ ਤਾਂ ਦੂਸਰਾ ਹੁੰਦਾ, ਇਹ ਕਿਹੋ ਜਿਹਾ ਫੈਵੀਕੋਲ ਆ?
ਇਹ ਇਹ ਲੱਗ ਨਾ।
ਇਹ ਐਮ ਸੀਲ ਪੀਵੀਸੀ ਪਾਈਪਾਂ ਵਾਸਤੇ ਸੇ।
ਇਸ ਨੂੰ ਸਲੋਚਨ ਵੀ ਕਹਿੰਦੇ ਨੇ।
ਅੱਛਾ, ਸਲੋਚਨ, ਠੀਕ ਆ ਜੀ। ਉਹਦੇ ਨਾਲ ਜੁੜਦੇ ਨੇ ਇਹ।
ਹਾਂ।
ਠੀਕ ਹੈ ਜੀ, ਠੀਕ ਆ, ਓਕੇ। ਭਾਜੀ, ਜੇ ਪਹਿਲਾਂ ਖੋਲ ਦਈਏ ਤਾਂ ਕੀ ਬਣ ਜੂ ਇਹਦਾ?
ਓਹ ਮਾਲ ਥੱਲੇ ਵਗ ਜਾਏਗਾ ਭਾਈ।
ਅੱਛਾ ਜੀ।
ਹਾਂ।
ਇਹ ਪਹਿਲਾਂ ਨਹੀਂ ਖੋਲਣਾ ਹੁੰਦਾ।
ਇਹ ਦੇਖ, ਹੁਣ ਇਹਨੂੰ ਲੱਗ ਗਿਆ ਇਹ।
ਹੂੰ।
ਇਹਨੂੰ ਲੱਗ ਗਿਆ, ਇਹ ਤਿਆਰ ਹੋ ਗਿਆ ਹੁਣ।
ਅੱਛਾ।
ਹਾਂ, ਇਹਨੂੰ ਚੱਕ, ਉਹਨੂੰ ਖੋਲਾਂਗੇ ਫਿਰ ਲਿਆ ਕੇ।
ਠੀਕ ਹੈ ਜੀ, ਠੀਕ ਹੈ।
ਕੱਢ ਕੇ ਇਹਨੂੰ ਜੋੜ ਲਾ ਕੇ।
ਹੂੰ। ਅੱਛਾ।
ਉਹ ਫੇਰ ਅਗਲੇ ਦੇ ਪੈਪ ਦੇ ਤਿਆਰ।
ਓਕੇ।
ਆ ਲੋ, ਇਹ ਟਾਈਟ ਵੀ ਕਰਨਾ ਪੈਂਦਾ ਹੈ।
ਅੱਛਾ ਜੀ, ਅੱਛਾ।
ਇਹ ਢਿੱਲਾ ਛੱਡਦਾ ਵਿੱਚ ਹੀ ਪਾਰ ਜਾਊ, ਮਾਲ ਜਾਊਗਾ ਸਿਰੇ।
ਹੂੰ।
ਪਹੁੰਚ ਜੂਗਾ।
ਉਹ ਕੰਮ ਨਹੀਂ ਕਰਨਾ ਆਪਾਂ ਨੇ।
ਪੱਥਰ ਦੇ ਲੰਘ ਜੂਗਾ।
ਉਹ ਕੰਮ ਨਹੀਂ ਕਰਨਾ ਨਾ, ਸਹੀ ਕੰਮ ਕਰੋ। ਠੀਕ ਆ ਜੀ, ਪਾਈਏ ਫਿਰ। ਆਹ ਕੀ ਕਰੀ ਜਾਂਦੇ ਤੁਸੀਂ? ਹਰੇਕ ਪਾਈਪ ਤੇ ਕਰ ਦਿੰਦੇ ਹੋ ਜੀ?
ਕਰਨਾ ਪੈਂਦਾ, ਇਹ ਵਿੱਚ ਭੱਜੂਗਾ ਫਿਰ।
ਅੱਛਾ।
ਹਾਂ, ਇਹ ਨਾਲ ਕੱਢਣੇ ਪੈਂਦੇ ਨੇ ਆਹ ਚਾਬੀ ਨਾਲ। ਆਹ ਦੇਖ, ਇਹ ਚਾਬੀ ਹੈ, ਇਹ ਦੇਖ, ਇਹ ਚਾਰ ਸੌ ਦੀ, ਪੰਜ ਸੌ ਦੀ ਚਾਬੀ ਹੈ।
ਹੂੰ।
ਜੇ ਵੱਡਾ ਨਟ ਹੋਵੇ ਇੱਧਰਲਾ ਪਾਸਾ ਲੱਗੂ, ਜੇ ਛੋਟਾ ਚਾਰ ਸੌ ਦਾ ਇੱਧਰਲੇ ਪਾਸੇ ਲੱਗੂ।
ਠੀਕ ਹੈ।
ਆਹ
ਠੀਕ ਆ, ਠੀਕ ਆ ਜੀ। ਨਟ ਦੇ ਹਿਸਾਬ ਨਾਲ ਆ ਨਟ।
ਆਹ ਭਰਵਾ ਲੱਗਦੀ ਹੈ।
ਛੋਟੇ ਬਣੇ ਨੇ। ਠੀਕ ਹੈ।
ਓ ਪਾਪਾ ਜੀ।
ਹਾਂਜੀ।
ਆ ਦੇਖੋ, ਸਮਾਨ ਕਿੰਨਾ ਕੁ ਰਹਿ ਗਿਆ ਪਾਉਣ ਤੋਂ?
ਹੋ ਗਏ ਚਾਰ ਪਾਈਪ।
ਅੱਛਾ, ਪਾਤਾ ਜੀ ਫਿਰ ਹੈਂ। ਓਕੇ, ਫਿਰ ਅੱਜ ਖਵਾਉਂਗੇ ਕੁਛ?
ਮੰਗਾਵਾਂਗੇ ਜੀ, ਬਰਫੀ ਮੰਗਾਵਾਂਗੇ ਉਹਨਾਂ ਤੋਂ।
ਅੱਛਾ।
ਹਾਂ, ਨਹੀਂ ਲੱਡੂ ਲੈ ਕੇ ਆਉਂਗੇ।
ਹੈਂ?
ਨਹੀਂ, ਲੱਡੂ ਲੱਗ ਜੇ ਗਏ ਨਹੀਂ।
ਠੀਕ ਹੈ, ਠੀਕ ਹੈ, ਠੀਕ ਹੈ, ਮੰਗਾਓ ਫਿਰ ਅੱਜ। ਤਿੰਨ ਰਹਿ ਗਏ ਹੈ, ਚਾਰ ਆ। ਪਾਤਾ ਜੀ ਸਮਾਨ ਫਿਰ?
ਹਾਂ, ਪਾਤਾ।
ਅੱਛਾ, ਕਿੰਨਾ ਪਾਤਾ?
ਤਿੰਨ ਸੌ ਸੱਠ ਫੁੱਟ ਮਾਲ ਪੈ ਗਿਆ।
ਅੱਛਾ, ਪੈ ਗਿਆ ਹੈ, ਠੀਕ ਹੈ। ਇੱਧਰ ਤਾਂ ਨਹੀਂ ਕੋਈ ਲੁਕੋ ਗਿਆ ਹੈ?
ਉਹ ਪੰਨੀ ਆ ਉਹ ਉਹ ਹਾਂ, ਡਰਾਈਵਰੀ ਆ ਫਿਊਚਰ ਕੋ ਤਾਂ ਹੋਵੇ।
ਅੱਛਾ, ਪਾਤਾ ਫਿਰ ਹੈ। ਆਹੀ ਰਹਿ ਗਿਆ ਟੋਟਾ ਜਿਹਾ, ਪਾ ਦਈਏ ਇਹਨੂੰ ਵੀ? ਇਹਨੂੰ ਵੀ ਪਾ ਦਿਓ ਫਿਰ। ਲਓ ਜੀ। ਭਾਈ, ਸਾਰਾ ਸਮਾਨ ਵਧੀਆ ਪੈ ਗਿਆ?
ਬਹੁਤ ਵਧੀਆ।
ਅੱਛਾ।
ਨਾ ਨਾ, ਠੀਕ ਹੈ, ਬੋਲੋ।
ਲਓ ਜੀ, ਤਿੰਨ ਸੌ ਸੱਠ ਫੁੱਟ ਮਾਲ ਪੈ ਗਿਆ।
ਜੰਤਾ ਹੈ।
ਠੀਕ ਹੈ, ਕਹਿੰਦਾ ਇੰਨਾ ਹੀ ਰੱਖਣਾ ਸੀ ਆਪਾਂ ਨੇ ਉੱਪਰ, ਉਨਾ ਹੀ ਰਹਿ ਗਿਆ, ਚਾਰ ਫੁੱਟ, ਤਿੰਨ ਫੁੱਟ ਵਾਂਗੂ, ਸਾਢੇ ਤਿੰਨ ਵਾਂਗੂ।
ਸਹੀ ਹੈ।
ਹਾਂ, ਲਓ ਜੀ, ਮਾਲ ਪਾਤਾ ਸੀ, ਪੈਪ ਲਾਗੇ ਪੱਟਣ, ਕੱਢਤੇ ਜੀ ਪੈਪ ਚਾਰ ਪੰਜ।